ਗੋਤ ਬਾਈ ਤੁਹਾਡਾ ਵੀ ਜਵੰਦਾ?
ਹਾਂਜੀ ਵੀਰੇ।
ਮੇਰਾ ਵੀ ਜਵੰਦਾ ਹੀ ਆ।
ਠੀਕ ਆ।
ਮੈਂ ਦੇਖ ਕੇ ਹਟਿਆ ਮਾਰੇ, ਮੈਂ ਜਵੰਦਾ ਲਿਖਿਆ ਹੋਇਆ ਬਾਈ ਉਹਨਾਂ ਦਾ। ਆਪਦੇ ਗੋਤ ਦੀ ਤਾਂ ਫਿਰ ਦੂਰੋਂ ਪਛਾਣ ਆ ਜਾਂਦੀ ਆ।
ਹਾਂਜੀ।
ਕਿਹੜਾ ਪਿੰਡ ਹੈ?
ਮੇਰਾ ਘਾਸੀ ਵਾਲਾ ਜੀ।
ਹੈਂ?
ਪਿੰਡ ਮੇਰਾ ਘਾਸੀ ਵਾਲਾ, ਸੁਨਾਮ ਕੋਲੇ ਆ ਗਿਆ ਇਹ ਜਮਾ ਦਿਖੇਪਲ ਲਵੇ।
ਸਲਾਮ।
ਇਹਨੂੰ ਮਾੜਾ ਜਿਹਾ ਤੇਰੇ
ਹਾਂਜੀ।
ਇੱਧਰ ਨੂੰ ਖਿੱਚੇ ਮਾੜੀ ਜਿਹੀ।
ਇੱਧਰ ਨੂੰ ਮੂੰਹ ਕਰਕੇ ਨਹੀਂ।
ਹੂੰ।
ਇੱਧਰ ਨੂੰ।
ਮੂੰਹ ਇੱਧਰ ਨੂੰ ਨਾ ਤਾਂ ਨਹੀਂ ਉਹਨਾਂ ਨੂੰ। ਇਹ ਤਾਂ ਹੁਣ ਸਿੱਧੀ ਹੋਈ ਦਿਲ ਜਿਹੜਾ ਕਰਦਾ ਉਹ ਕਰੀਏ ਹੱਥ ਜੀ।
ਇਹ ਕਰਦੇ ਦਾ ਬਾਲਾ ਵਧੀਆ ਨਹੀਂ ਆਏ।
ਮਾੜੀ ਢਿੱਲੀ ਰੱਖਾਂ।
ਹਾਂ, ਮਾੜੀ ਢਿੱਲੀ ਰੱਖ।
ਹਾਂ, ਢਿੱਲੀ ਛੱਡ, ਮਾੜੀ ਜਿਹੀ ਢਿੱਲੀ ਛੱਡ।
ਲੈ।
ਇੱਧਰ ਆ ਓਏ, ਹਟ ਹਟ। ਹਾਂ ਹਾਂ, ਉਧਰ।
ਬਸ।
ਇੱਧਰ ਤੁਹਾਨੂੰ ਨਾ ਵਿੱਚ ਦੇ ਦੇਈਏ ਇੱਧਰ।
ਵਧੀਆ ਨਿਕਲ ਆਵਾਂਗੇ।
ਨਹੀਂ ਨਹੀਂ।
ਘੜੀਚੀ ਘੜੀਚੀ ਮਾਰ। ਜਵੰਦੇ ਦੇ ਘਰ ਦੋ ਚਾਰ ਤਾਂ ਹਰ ਇੱਕ ਪਿੰਡ ਹੀ ਹੁੰਦੇ ਨੇ।
ਹੈ।
ਦੋ ਚਾਰ ਘਰ ਤਾਂ ਹਰ ਇੱਕ
ਨਹੀਂ ਨਹੀਂ।
ਆਪਣੇ ਪਿੰਡ ਖਾਸੇ 30 32 ਘਰ ਨੇ ਆਪਣੇ।
ਪਿੰਡ ਦੇ।
ਅੱਛਾ ਜੀ।
ਵੱਧ ਨੇ ਹੁਣ ਤਾਂ।
ਹੈ।
ਹੁਣ ਤਾਂ 45 ਪੰਤੂਲੀ ਤੇ ਟੱਪੇ ਆ, 50 ਦੇ ਲਗਭਗ ਹੋਏ ਆ।
ਅੱਛਾ, ਸਾਡੇ ਪਿੰਡ ਵੀ ਹੋਣਗੇ ਲਗਭਗ, ਪੀੜ੍ਹੀ ਤਾਂ ਸਾਡੇ ਇੱਕੋ ਹੀ ਹੈਗੀ, ਬਸ ਉਹ ਲਾ ਲਓ ਵੀ ਗਾਹਾਂ ਦੀ ਗਾਹਾਂ ਘਰ ਵਧ ਗਏ।
ਮੜਾ ਮੂੰਹ ਤੇ ਮਾਰੀ।
ਹੈ।
ਮੂੰਹ ਤੇ ਮਾਰੀ। ਇਹਦੇ ਕਿਹੜਾ ਟੀਕਾ ਭਰਿਆ ਹੋਇਆ?
ਇਹਦੇ ਅੰਦਰ ਪਏ ਨੇ ਮੈਨੂੰ ਲੱਗਦਾ।
ਅੱਜ ਕੈ ਦਿਨਾਂ ਦੀ ਹੋ ਗਈ ਇਹ?
17 ਤਰੀਕ ਦਾ ਭਰਿਆ ਹੋਇਆ ਆਪਣਾ ਪਿਛਲੇ ਮਹੀਨੇ ਦੀ 17।
ਸਾਲ ਦਾ ਹੋਗਾ ਕੈ ਦਿਨ ਦੀ ਹੋ ਗਈ?
17 ਤੋਂ ਅੱਜ ਹੋ ਗਈ ਜੀ 30, 31 ਹੋ ਗਈ ਅੱਜ। 13 ਦਿਨ।
ਹਾਂ। ਹੈ।
13 ਦਿਨ ਹੋ ਗਏ, ਇੱਕ ਮਹੀਨਾ 13।
ਇਹ 43 ਦਿਨਾਂ ਦੀ ਆ।
ਹਾਂ, 43 ਦਿਨਾਂ ਦੀ।
ਹਾਂ, ਮੇਰੇ ਮਤਲਬ
ਓਏ, ਹਟ ਜਾ।
ਆ ਜਾ ਪੁੱਤ।
ਦੁਬਾਰਾ ਇਹਨੇ ਹੀਟ ਹੂਟ ਤਾਂ ਨਹੀਂ ਵੱਢੀ ਕੋਈ?
ਨਾ।
ਨਾ, ਕੋਈ ਹਰਕਤ ਨਹੀਂ ਕਰੀ।
ਹੈ? ਕੋਈ ਹਰਕਤ ਨਹੀਂ ਹੋਈ।
ਕਿਉਂ?
ਅਗਲਾ ਗੱਬਣ ਤਾਂ ਹੈਗੀ ਆ ਬਾਈ, ਮਤਲਬ ਦੁਬਾਰਾ ਇੱਕ ਵਾਰੀ ਫੇਰ ਚੈੱਕ ਕਰਾਂਗੇ, ਟੀਕਾ ਲਵਾ ਦੇ ਇਹਦੇ, ਠਹਿਰ ਕੇ ਲਵਾ ਦੀ।
ਹਾਂਜੀ, ਠੀਕ ਹੈ।
ਆ ਚੈੱਕ ਕਰਵਾ ਫਿਰ। ਨਹੀਂ ਉਹ ਮਾੜਾ ਜਿਹਾ ਤੇਲ ਜਿਹਾ ਕਿੱਥੇ ਰਸਤਾ ਲੈਣ ਦਾ
ਲਓ ਬਈ, ਪਹਿਲਾਂ ਤਾਂ ਮੱਝਾਂ ਚੈੱਕ ਪਾਸ ਕਰੀਆਂ ਨੇ ਆਪਾਂ ਨੇ ਤਿੰਨ, ਦੋ ਤਾਂ ਉਹਨਾਂ 'ਚ ਚੈੱਕ ਪਾਸ ਹੋ ਗਈਆਂ ਤੇ ਤੀਜੀ ਡਾਊਟ 'ਚ, ਰੀਚੈਕ ਡਾਊਟ 'ਚ ਕਹਿ ਲਈਏ ਆਪਾਂ ਵੀ ਪੂਰਾ ਨਾ ਤਾਂ ਉਹ ਉਹਨੂੰ ਖਾਲੀ ਕਹਿ ਸਕਦੇ ਨਾ ਗੱਭਣ ਕਹਿ ਸਕਦੇ ਹਾਂ।
ਛਾਵੇਂ ਕਰ ਇਹਨੂੰ ਰੀਚੈਕ।
ਤੇ ਹੁਣ ਕਰਨ ਲੱਗੇ ਆਪਾਂ AI। ਤੇ ਹੁਣ ਫਿਰ ਡਾਕਟਰ ਸਾਹਿਬ ਕਿਹੜਾ ਭਰੋਗੇ?
ਇਹ ਕਰਾਂਗੇ ਆਪਾਂ ਇਹਨਾਂ ਨੇ ਬਈ ਸਮਰਾਟ ਥੇਮ ਕਰੀ ਵਾਲਾ।
ਸਮਰਾਟ ਥੇ ਮੁਕੇਰੀ ਵਾਲਾ।
ਹਾਂਜੀ,
ਤੇ ਲਓ ਬਈ,
ਸਮਰਾਟ ਥੇਮ ਗਿਰੀ ਵਾਲਾ ਸੀਮਨ ਲਾਵਾਂਗੇ, ਰੀਜਨਲ ਸੀਮਨ ਜਮਾ ਸਿਰੇ ਦਾ।
ਦਵਿੰਦਰ ਤੋਂ ਲਿਆਂਦਾ ਹੋਇਆ ਬਾਈ ਤੁਸੀਂ ਸੀਮਨ। ਸੀਮਨ ਤਾਂ ਆਪਾਂ ਜਿਹੜੇ ਬੰਦੇ ਤੋਂ ਲਿਆਉਣੇ ਆ, ਆਹ ਦੇਖੋ ਲਓ ਬਈ,
ਸਮਰਾਟ ਥੇਮ ਕਰੀ।
ਤੇ ਉਹਦਾ ਤੁਹਾਨੂੰ ਭਰਨ ਤੋਂ ਬਾਅਦ ਦਿਖਾਵਾਂਗੇ, ਹੁਣ ਕਲੀਅਰ ਨਹੀਂ ਆਉਂਦਾ ਕਿਉਂਕਿ ਮਗਰੋਂ ਬਲਰ ਜਿਹਾ ਹੋ ਜਾਂਦਾ ਫਿਰ ਉਹ। ਲਓ ਜੀ, ਛੱਡਤਾ ਪਾਣੀ 'ਚ ਹੁਣ ਕਰਕੇ ਉਹਨੂੰ ਨਾਰਮਲ ਟੈਂਪਰੇਚਰ 'ਤੇ ਭਰਦੇ ਆ ਫਿਰ। ਤੇ ਬਾਈ ਹੋਰਾਂ ਦਾ ਨਾਲ ਸੰਦ ਵੀ ਬਣਾਉਂਦੇ ਨੇ ਬਾਈ ਹੋਰੀ। ਕਿਹੜੇ ਕਿਹੜੇ ਸੰਦ ਬਣਾਉਣੇ ਬਾਈ ਆਪਾਂ?
ਐਗਰੀਕਲਚਰ ਦਾ ਸਾਰਾ ਕੰਮ ਹੀ ਹੈ ਵੀਰੇ ਆਪਣਾ।
ਹੈਂ ਬਾਈ?
ਸਪਰੇਅ ਪੰਪ ਤਿਆਰ ਕਰਦੇ ਆਪਾਂ 1000 ਲੀਟਰ ਵਾਲੇ, ਬੂਮ ਵਾਲੇ, ਮੱਕੀ ਦੇ ਚਾਰ ਪੈਕ ਵਾਲੀਆਂ ਤੇ ਡੀਜ਼ਲ ਟੈਂਕੀਆਂ, ਰੇਹ ਖਣਾਉਣ ਵਾਲੀਆਂ ਕੁੱਪੀਆਂ।
ਅੱਛਾ ਬਾਈ, ਠੀਕ ਆ ਬਾਈ। ਜਿੰਨਾ ਬਸ ਹੁੰਦਾ A to Z ਚੀਜ਼ ਤਾਂ ਕਰ ਦਿੰਦੇ ਹੋ ਯਾਰ।
ਹਾਂ, ਮੂਹਰੇ ਆਪਾਂ ਆਪਣੇ ਆਲੂ ਬੀਜਣ ਵਾਲੀ ਮਸ਼ੀਨਾਂ ਵੀ ਤਿਆਰ ਕਰਾਂਗੇ ਵੀਰੇ।
ਅੱਛਾ ਬਾਈ, ਗਾਹਾਂ ਲਾ ਰਹੇ ਹੋ ਨਵਾਂ ਪ੍ਰੋਜੈਕਟ, ਠੀਕ ਹੈ।
ਹਾਂਜੀ ਹਾਂਜੀ
ਤੇ ਉਹ ਜਿਵੇਂ ਹੁਣ ਤਵੀਆਂ ਹੋ ਗਈਆਂ ਹੈ ਬਾਈ, ਸਾਗੇ, ਅਚਾਰ ਪੈਕਿੰਗ ਵਾਲੀ ਹੋ ਗਈ।
ਹਾਂਜੀ।
ਤੇ ਆਹ ਕੀ ਪਿਆ ਬਾਈ ਇੱਕ?
ਇਹ ਕੰਪਰੈਸਰ ਆ ਵੀਰੇ, ਗੱਡੀਆਂ ਗੁੱਡੀਆਂ ਧੋਣ ਵਾਲੇ, ਤਾਂ ਬਹੁਤ ਆਪਣਾ ਯਾਨੀ ਦੂਰ ਦੂਰ ਤੱਕ ਜਾਂਦਾ ਇਹ ਤਾਂ ਚੀਜ਼।
ਅੱਛਾ, ਗੱਡੀਆਂ ਧੋਣ ਵਾਲਾ ਕੰਪਰੈਸਰ। ਅੱਛਾ ਬਾਈ, ਕਿਆ ਬਾਤ ਹੈ।
ਹਾਂ,
ਟੋਕੇ ਵਾਲੀ ਮਸ਼ੀਨ ਹੋ ਗਈ। ਲਓ ਬਾਈ, ਮੈਂ ਪਹਿਲਾਂ ਕੇ ਡਾਕਟਰ ਨੂੰ ਕਿਹਾ, ਮੈਂ ਡਾਕਟਰ ਕਿੱਥੇ? ਮੈਂ ਕਿਹਾ ਯਾਰ ਆ ਕੇ ਮੈਂ ਖਰਾਜ ਜੀ ਚ ਵੜ ਲੈਂਦਾ।
ਇਹ ਵੀ ਟਰੈਕਟਰ ਤਿਆਰ ਕਰਦੇ, ਜਿਵੇਂ ਆ ਖੜੇ ਆ ਪਤਲੇ ਪਤਲੇ ਚਾਰ ਲਾ ਕੇ, ਇਹਦੇ ਉੱਤੇ ਟੈਂਕੀਆਂ ਟੂੰਕੀਆਂ ਧਰ ਕੇ ਹਨਾ।
ਅੱਛਾ, ਹਾਂ, ਬੂਮ ਬਾਮ ਲਾ ਕੇ, ਠੀਕ ਆ ਬਾਈ।
ਹਾਂ,
ਅੱਛਾ, ਇਹ ਤਿਆਰ ਹੋਣ ਵਾਸਤੇ ਆਇਆ ਹੋਇਆ ਬਾਈ?
ਇਹ ਤਿਆਰ ਆ ਵੀਰੇ, ਇਹ ਆਪਾਂ ਆਪ ਚਲਾ ਕੇ ਦੇਖਿਆ ਵੀ ਯਾਨੀ ਕੋਈ ਕਮੀ ਪੇਸ਼ੀ।
ਅੱਛਾ, ਤਿਆਰ ਆ, ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਪਰ ਇਹ ਡਾਕਟਰ ਜੀ
ਅੱਛਾ, ਲਓ ਬਈ, ਉਧਰ ਭਰਦੇ ਆ ਟੀਕਾ ਤੁਹਾਨੂੰ, ਫਿਰ ਇੱਧਰ ਖਰਾਦ ਵੀ ਦਿਖਾਵਾਂ ਆਪਾਂ ਅਗਲੀ, ਉਹਦਾ ਅਲੱਗ ਵੀਡੀਓ ਬਣਾਵਾਂਗੇ ਉਹਦੇ ਵਾਸਤੇ। ਤੇ ਮੈਂ ਅੱਗੇ ਮਹਾ ਇਹ ਡਾਕਟਰ ਮੈਂ ਕਿ ਮੈਂ ਖਰਾਦ ਚ ਹੀ ਵੜ ਲਿਆ ਮਹਾ, ਤੇ ਮੈਂ ਕਹਿੰਦਾ ਤੂੰ ਆ ਤਾਂ ਸਹੀ ਡਾਕਟਰ ਕਹਿੰਦਾ। ਤੇ ਆ ਕੇ ਮੈਂ ਕਹਾ ਦੇਖਿਆ, ਮਹਾ ਹਾਂ, ਮਹਾ ਯਾਰ ਖਰਾਦ ਚ ਹੀ ਮੈਂ ਸਭ ਬੰਦੀਆਂ ਹੋਏ ਨੇ। ਮੈਂ ਦੂਜੇ ਪਾਸੇ ਨਿਗਾਹ ਮਾਰੀ, ਮਹਾ ਘਰ ਵੀ ਹੈਗਾ ਬਾਈ ਹੋਰਾਂ ਦਾ, ਮੈਂ ਘਰ ਹੀ ਸਾਰਾ ਸੈਟਅਪ ਕਰਿਆ ਹੋਇਆ।
ਅੱਗੇ ਵਾਲੇ ਬੰਨ
ਲਓ ਜੀ, ਕਰਦੇ ਆ ਜੀ ਸਮਰਾਟ ਥੇ ਮੁਕੇਰੀਆਂ ਦੀ।
ਕੋਈ ਨਾ, ਕੋਈ ਨਾ।
ਇਹ ਹੱਥ ਦੀ ਹੈ ਇਹਦਾ
ਨਹੀਂ ਲੱਗਦੀ ਇਹ ਦੇਖਣ ਨੂੰ ਭੈੜੀ ਆ।
ਇਹ
ਭੱਜ ਜੇ ਇਹਦੇ ਮਗਰ ਜਾਣ ਦੀ ਲੋੜ ਨਹੀਂ, ਆਪੇ ਲੱਭ ਕੇ ਮੁੜ ਜਾਂਦੀ।
ਆਪੇ ਆ ਜਾਂਦੀ।
ਬਹੁਤ ਛੇਤੀ ਲਾਉਂਦੀ ਜੇ ਭੱਜ।
ਇਹ
ਇਹ ਉਹਨਾਂ ਦੇ ਗਿੱਝੇ ਨਹੀਂ ਉੱਥੇ ਖੇਤ 'ਚ ਹੀ ਰਹਿੰਦੇ, ਉਹ ਵੀ ਰੋਈਆਂ ਚੜ੍ਹਦੇ ਬੱਚਾ ਪਾਉਂਦੇ।
ਨਹੀਂ ਤਾਂ ਨਾਲ ਲਵਾਈ ਵੀ ਆ, ਉਹਨਾਂ ਨਾਲ ਲਿਆਈ ਵੀ ਆ।
ਹੈਂ?
ਭੈਣ ਵਿਆਹੀ ਆ ਮੇਰੀ ਉਹਨਾਂ ਤੋਂ ਲਿਆਂਦੀ ਵੀ ਆ। ਡੰਗਰ ਉਹਨਾਂ ਕੋਲ ਵੀ ਸਾਰੇ ਘਰ ਦੀ ਨੇ ਆਪਦੀ।
ਨਹੀਂ ਠੀਕ ਆ ਬਈ, ਆਪਦੀ ਘਰ ਦੀ ਤੇ ਬਰੀਡ ਤਿਆਰ ਕਰਾਂਗੇ ਯਾਰ ਤਾਂ ਆਪਾਂ ਛੇਤੀ ਕਾਮਯਾਬ, ਜ਼ਿਆਦਾ ਕਾਮਯਾਬ ਹੋਵਾਂਗੇ।
ਹਾਂਜੀ ਹਾਂਜੀ।
ਹੁਣ ਲੱਗਦਾ ਆਪਾਂ ਮੁੱਲ ਪਸ਼ੂ ਲਿਆਉਣੇ ਆ, ਅਗਲਾ ਤਾਂ ਬਈ ਉਹਦੀ ਕਹਿ ਜਾਂਦਾ। ਹੁਣ ਤਾਂ ਬਈ 20 ਲੀਟਰ ਵਾਲੀ ਆ ਇਹਦੀ ਮਾਂ, ਉਹਦਾ ਦਿੱਤੇ ਦੀ ਪਤਾ ਲੱਗਦਾ ਬਈ 20 ਦਿੰਦੀ ਆ ਕਿ 5 ਦਿੰਦੀ ਆ ਉਹ।
ਹਾਂ।
5 ਦਿਨ ਦੀ, ਸਹੀ ਗੱਲ ਹੈ।
ਆਇਆ ਹੁਣ ਆਪਾਂ ਘਰੇ ਆਪਾਂ ਨੂੰ ਟਾਈਮ ਤਾਂ ਲੱਗ ਜਾਂਦਾ, ਪਰ ਐਂ ਆ ਵੀ ਆਪਾਂ ਨੂੰ ਕੰਮ ਆਪਣਾ ਪੂਰਾ ਤਸੱਲੀ ਨਾਲ ਹੋ ਜਾਂਦਾ ਹੈਗਾ।
ਹਾਂ, ਬਾਕੀ ਚੰਗੇ ਸੀਮਨ ਦਾ ਵੀਰੇ ਰਿਜ਼ਲਟ ਬਹੁਤ ਵਧੀਆ।
ਸਹੀ ਗੱਲ ਆ, ਸਹੀ ਗੱਲ ਆ ਬਈ। ਤੇ ਆ ਦੇਖੋ ਹੁਣ ਬਾਈ ਨੇ ਭਰਾਇਆ ਹੈਗਾ ਟੀਕਾ ਤੇ ਤੁਹਾਨੂੰ ਕੱਢ ਕੇ ਦਿਖਾਉਣੇ ਆਪਾਂ ਇਹ 'ਚੋਂ। ਕਿਵੇਂ ਹੀਟ ਰੇਟ ਸਾਹਿਬ?
ਬਹੁਤ ਵਧੀਆ।
ਬਹੁਤ ਵਧੀਆ ਜੀ ਪੂਰਾ। ਤੇ ਬਾਈ ਕਹਿੰਦਾ ਵੀ ਕੋਈ ਮਰਜ਼ੀ ਹੋਵੇ, ਕਹਿੰਦਾ ਵੀ ਆਪਾਂ ਕਿ ਟੀਕਾ ਕਹਿੰਦਾ ਪੂਰਾ ਸਿਰੇ ਦਾ ਭਰਾਉਣਾ। ਤੇ ਫਿਰ ਮੈਂ ਬਾਈ ਨੂੰ ਕਿਹਾ, ਮੈਂ ਫਿਰ ਆਪਾਂ ਬਾਈ ਦਵਿੰਦਰ ਵਾਲੇ ਹੀ ਭਰਾਉਣੇ ਆ, ਮਹਾਂ ਸਮਰਾਟ ਥੇ ਮੁਕੇਰੀਆਂ।
ਟੀਕਾ ਪਤਾ ਗੱਲ ਕੀ ਹੈ ਵੀਰੇ, ਹਰੇਕ ਕਹਿ ਤਾਂ ਦਿੰਦਾ ਮੈਂ ਟੀਕਾ ਭਰਾਉਣਾ, ਉਂਗਲਾਂ ਭੰਨਣ ਵਾਲਾ ਬੰਦਾ ਟੀਕਾ ਨਹੀਂ ਭਰਾ ਸਕਦਾ।
ਐਂ ਤਾਂ ਗੱਲ ਹੈਗੀ ਆ।
ਜੇ ਹੁਣ ਆਪਾਂ ਮਿੱਠਾ ਪਾਵਾਂਗੇ ਉਹ ਜਿਹਾ ਸਵਾਦ ਆ ਜੂਗਾ।
ਹਾਂ ਹਾਂ, ਉਹੇ ਜਿਹਾ ਸਵਾਦ ਆ ਜੀ, ਇਹ ਤਾਂ ਗੱਲ ਹੈਗੀ ਆ।
ਹਾਂ,
ਘੋੜਾ ਤਾਂ ਹੁਣ ਘੋੜੇ ਦੇ ਮੁੱਲ ਦੇ ਜਾਊਗਾ, ਖੱਤਰੇ ਦੇ ਮੁੱਲ ਦਾ ਤਾਂ ਖੱਤਰੇ ਹੀ ਆਊਗਾ।
ਸਹੀ ਗੱਲ ਆ। ਮੈਂ ਕਿਹਾ ਜੀ ਪਹਿਲਾਂ ਮੈਨੂੰ ਲੱਗਦਾ ਤੁਹਾਡੀ ਵੀਡੀਓ 'ਚ ਮੈਨੂੰ ਲੱਗਦਾ ਨਾ ਆਵਾਜ਼ ਸੁਣੀ, ਬਾਪੂ ਜੀ ਨੇ ਕਿਹਾ ਸੀ, ਕਹਿੰਦੇ ਗਧਾ ਵੀ ਪਾਲਣਾ, ਕਹਿੰਦੇ ਘੋੜਾ ਵੀ ਪਾਲਣਾ, ਕਹਿੰਦੇ ਖਰਚਾ ਉਨਾ ਹੀ ਆਉਂਦਾ ਦੋਨਾਂ ਤੇ।
ਹੈ ਜੇ ਖੱਤਰੇ ਵਾਲੇ ਪੈਸੇ ਲਾਵਾਂਗੇ ਫੇਰ ਨਹੀਂ ਘੋੜਾ ਹੁੰਦਾ। ਉਹੀ ਪੱਠੇ ਖਾਣੇ ਨੇ।
ਸਹੀ ਉਹੀ ਗੱਲ ਕਰਦੇ ਵੀ ਖਰਚਾ ਤਾਂ ਗਧੇ ਤੇ ਵੀ ਉਨਾ ਹੀ ਆਉਂਦਾ, ਘੋੜੇ ਤੇ ਵੀ ਉਨਾ ਹੀ ਆਉਂਦਾ ਜੀ।
ਹੁਣ ਮਾੜਾ ਡੰਗਰ ਹੈ, ਉਹ ਬੰਨਣਾ ਖੋਲਣਾ ਸਮਾਂ ਔਖਾ ਹੈ।
ਸਹੀ ਗੱਲ ਆ, ਸਹੀ ਗੱਲ ਆ ਜੀ ਤੁਹਾਡੀ।
ਨਹੀਂ ਲੈ
ਆਹ ਕੱਟੀ ਪਾਲਦਾ ਮੈਂ, ਹੁਣ ਛੱਡ ਦੇਣਾ, ਜਿੱਧਰ ਨੂੰ ਜਾਊ ਮੇਰੇ ਮਗਰੀ ਜਾਊਗੀ।
ਹਾਂ, ਅੱਛਾ ਜੀ।
ਮਾਂ ਮੂੰਹ ਤਾਂ ਨਹੀਂ ਕੱਢਦੀ ਹੈ,
ਇਹਨੂੰ ਮਾਂ ਮੂੰਹ ਦਾ ਕੋਈ ਨਹੀਂ।
ਇਹ ਮਾ ਕਿਆ ਬਾਤ ਹੈ ਜੀ।
ਇਹਨੂੰ ਨਹੀਂ ਹੈਗਾ ਮਾਂ ਆਉਂਦੀ।
ਉਹ ਦੇਖ ਲੈ ਕਿੱਡੀ ਹੋਈ ਪਈ ਆ, ਹੁਣ ਲੈ ਜਾਣਾ ਛੱਪੜ ਤੇ ਤਲਿਆਰਾ ਲਾ ਦੇਣਾ, ਮੇਰੇ ਮਗਰ ਜਾਊ
ਅੱਛਾ, ਛੱਪੜ ਕਿੱਥੇ ਆਪਦਾ ਬਣਾਇਆ ਹੈ ਤੁਸੀਂ?
ਉਹ ਦੇ ਸਾਹਮਣੇ।
ਨਾ। ਉਹ ਸਾਹਮਣੇ ਆ,
ਅੱਛਾ, ਸਾਹਮਣੇ ਆ ਗਿਆ। ਹਾਂਜੀ ਹਾਂ, ਉਹ
ਹਾਂ ਸਰਕਾਰੀ।
ਵਧੀਆ ਸਾਫ ਭਰਿਆ ਵਾ ਛੱਪੜ, ਮੋਟਰ ਦੇ ਪਾਣੀ ਨਾਲ ਭਰਦੇ ਆ।
ਸਾਹਮਣੇ ਸਰਕਾਰੀ ਆ ਗਿਆ। ਨਹੀਂ ਬਸ ਠੀਕ ਹੈ ਜੀ।
ਕੋਈ ਵੀ ਕਟਰੂ ਆ ਖੜੀ ਆ ਇੱਧਰ, ਇਹਨੂੰ ਜਿੱਧਰ ਨੂੰ ਮਰਜ਼ੀ ਲੈ ਜਾਓ ਉੱਧਰ ਹੀ ਆਊ।
ਲਓ ਜੀ, ਆਹ ਦਿਖਾਉਣੇ ਹੁਣ ਤੁਹਾਨੂੰ ਸੀਮਨ।
ਲਓ ਬਈ, ਸਮਰਾਟ ਥੇ ਮੁਕੇਰੀਆਂ,
ਤੇਰੇ ਉਧਰ ਮੁੰਦੀਆਂ ਮਾਂਦੀਆਂ ਬਰਸੀ ਬਰਸੀ ਵਾਲੇ ਕੰਨੀ ਦੀ ਉਧਰ ਵੀ ਘੁੰਮ ਕੇ ਆਏ।
ਮਾਦਰ ਜਾਮਣਾ, ਮਿਲਕ ਰਿਕਾਰਡ 26200। ਲਓ ਜੀ, ਧਾਂਦੀਵਾਲ ਫਾਰਮ ਤੇ ਆ ਬਾਈ ਦਾ ਨੰਬਰ ਆ, ਮਗਰ 2025 ਦੀ ਸੀਮਨ ਹੈਗਾ ਤੇ ਆ ਬਾਈ ਨੂੰ ਫੜਾ ਦਾਂਗੇ। ਤੇ ਬਾਕੀ ਵੀ ਬਾਈ ਹੋਰਾਂ ਦੀ ਕੋਈ ਸੰਦਾਂ ਤੇ ਹੀ ਬਣਾਉਣੇ ਆਪਾਂ ਵੀਡੀਓ। ਤੇ ਬਾਈ ਹੋਰਾਂ ਦਾ, ਬਾਈ ਕਹਿੰਦਾ ਯਾਰ ਵੀ ਕਹਿੰਦਾ ਪਸ਼ੂ ਕਹਿੰਦਾ ਯਾਰ ਸਾਹਮਣਾ ਕਹਿੰਦਾ 5-6 ਲੀਟਰ ਵਾਲਾ ਵੀ ਆ, ਕਹਿੰਦਾ ਸਾਹਮਣਾ 12 ਲੀਟਰ ਵਾਲੀ ਆ, ਸਾਹਮਣਾ 20 ਵਾਲਾ ਵੀ ਆ। ਕਹਿੰਦਾ ਫਿਰ ਕਿਉਂ ਯਾਰ ਆਪਾਂ ਵੀ ਮਾੜੇ ਪਸ਼ੂਆਂ ਦੀ ਸਾਂਭ ਸੰਭਾਲ ਕਰੀਏ। ਤੇ ਬਾਈ ਨੇ ਚੰਗੇ ਪਸ਼ੂ ਤਿਆਰ ਕਰੇ ਹੋਏ ਨੇ, ਬਾਈ ਕੋਲ 10-12 ਨਗ ਹੈਗੇ ਨੇ ਪਸ਼ੂਆਂ ਦੇ, ਸਾਰੇ ਹੀ ਚੰਗੇ ਆ। ਤੇ ਬਾਈ ਨੇ ਇੱਕ ਸਾਹਨ ਵੀ ਤਿਆਰ ਕਰ ਰਿਹਾ ਬਾਈ ਨੀਲੀ ਰਾਵੀ ਦਾ, ਆ ਦੇਖੋ ਸਾਹਨ ਵੀ ਚੰਗਾ ਗਾ। ਤੇ ਵਧੀਆ ਇੱਧਰ ਬਾਈ ਨੇ ਹੁਣ ਨਵਾਂ ਸ਼ੈੱਡ ਪਾਊਗਾ, ਇੱਧਰ ਪਾਉਣ ਲੱਗ ਰਿਹਾ ਹੈਗਾ। ਇੱਥੇ ਆ ਮਿੱਟੀ ਪਾਈ ਆ ਬਾਈ ਨੇ, ਕਹਿੰਦਾ ਅਸੀਂ ਕਹਿੰਦਾ 80-90 ਟਰਾਲੀਆਂ ਪਾਈ ਜਾਂਦੇ ਉਰੇ। ਤੇ ਇੱਥੇ ਪਾਉਣਾ ਸ਼ੈੱਡ ਬਾਈ ਨੇ। ਤੇ ਪਹਿਲਾਂ ਵੀ ਉਹ ਵਾਹਣ ਦੇ ਮੇਲ ਦਾ ਸੀਗਾ ਤੇ ਵਧੀਆ ਸੈਟਅਪ ਕਰਿਆ ਹੋਇਆ ਯਾਰ। ਤੇ ਮੈਨੂੰ ਤਾਂ ਚੀਜ਼ ਘੈਂਟ ਲੱਗੀ ਬਾਈ ਦੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।